ਅੱਜ ਐਨਜੀਟੀ ਦੇ ਵਿੱਚ ਜੋ punjab ਦੇ ਵਿੱਚ ਪਰਾਲੀ ਨੂੰ ਸਾੜਨ ਵਾਲਾ ਕੇਸ ਲੱਗਿਆ ਸੀ, ਉਸ ਦੇ ਵਿੱਚ ਜੋ punjab ਸਰਕਾਰ ਨੇ ਜਵਾਬ ਦਿੱਤਾ, ਇਹਨਾਂ ਨੇ ਕਿਹਾ ਜੀ ਅਸੀਂ ਇੰਨੀਆਂ ਮਸ਼ੀਨਾਂ ਲੈਤੀਆਂ, ਅਸੀਂ ਇੰਨੀਆਂ ਮਸ਼ੀਨਾਂ ਦੇਤੀਆਂ, ਤੇ ਨਾਲ ਦੀ ਨਾਲ ਉਹ ਐਨਜੀਟੀ ਨੇ ਉਹਨਾਂ ਨੂੰ ਪੁੱਛਿਆ ਕਿ ਜਿੰਨੀਆਂ ਮਸ਼ੀਨਾਂ ਹੋਰ ਚਾਹੀਦੀਆਂ ਵੀ ਉਹਦੇ ਵਿੱਚ ਜੋ ਸੈਂਟਰ ਨੇ ਆਪਣਾ ਸੱਠ ਪਰਸੈਂਟ ਸ਼ੇਅਰ ਪਾਉਣਾ, punjab ਨੇ ਚਾਲੀ ਪਰਸੈਂਟ ਪਾਉਣਾ। ਉਹਨਾਂ ਨੇ ਕਿਹਾ ਵੀ ਦੱਸੋ ਇਹ ਕੀ ਪੋਜੀਸ਼ਨ ਆ, ਤੇ ਇਹਨਾਂ ਨੇ ਦੱਸਿਆ ਕਿ ਜੀ ਸੈਂਟਰ ਦਾ ਸੱਠ ਪਰਸੈਂਟ ਸ਼ੇਅਰ ਤਾਂ ਆ ਗਿਆ। ਉਹਨਾਂ ਨੇ ਕਿਹਾ punjab ਦਾ ਸ਼ੇਅਰ, ਕਹਿੰਦੇ ਉਹ ਸਹੀ ਪੁੱਛ ਕੇ ਦੱਸਾਂਗੇ ਕਿ ਕਦੋਂ ਆਊਗਾ, ਉਹ ਵੀ ਨਹੀਂ। ਤੇ ਪਰ ਐਨਜੀਟੀ ਬਿਲਕੁਲ ਸੈਟੀਸਫਾਈਡ ਨਹੀਂ ਸੀ ਜੋ ਜੋ ਇਹ ਸਟੈਪ ਲੈ ਰਹੇ ਆ। ਉਹਨਾਂ ਨੇ ਸਮਾਂ ਇਹ ਵੀ ਕਿਹਾ ਕਿ ਤੁਸੀਂ ਆਪ ਆਪ ਤੁਸੀਂ ਜੋ ਕਰਨਾ ਉਹ ਕਰ ਨਹੀਂ ਰਹੇ, ਤੇ ਕਿਸਾਨਾਂ ਨੂੰ ਤੁਸੀਂ ਉਹਨਾਂ ਉਹਨਾਂ ਦੇ ਉੱਤੇ ਸਭ ਸਾਰਾ ਪਾ ਦਿੰਦੇ ਹੋ, ਕਿਸਾਨਾਂ ਨੂੰ ਜ਼ਿੰਮੇਵਾਰ ਠਹਿਰਾਉਂਦੇ ਹੋ, ਜੋ ਤੁਸੀਂ ਆਪ ਕਰਨਾ ਉਹ ਤੁਸੀਂ ਕਰ ਨਹੀਂ ਰਹੇ। ਤੇ punjab ਸਰਕਾਰ ਨੂੰ ਅੱਜ ਕਾਫੀ ਝਾੜ ਪਈ, ਤੇ ਹੁਣ ਉਹਨਾਂ ਨੇ ਰੱਖਿਆ ਕਿ ਹੁਣ ਉਹ punjab ਸਰਕਾਰ ਦੀ ਰਿਪੋਰਟ ਦੇਖ ਕੇ ਆਰਡਰ ਦੇਣਗੇ। ਅਸੀਂ ਅੱਜ ਜਿਹੜਾ ਇੱਥੇ ਐਪਲੀਕੇਸ਼ਨ ਫਾਈਲ ਕੀਤੀ ਆ ਡਾਕਟਰ ਅਵਤਾਰ ਸਿੰਘ ਫਗਵਾੜਾ ਵੱਲੋਂ ਤੇ ਸਰਦਾਰ ਕਿਰਪਾਲ ਸਿੰਘ ਫਗਵਾੜਾ ਵੱਲੋਂ ਐਪਲੀਕੇਸ਼ਨ ਫਾਈਲ ਕੀਤੀ ਆ, ਉਹਦੇ ਵਿੱਚ ਅਸੀਂ ਦੱਸਿਆ ਕਿ ਇਹ ਜਿਹੜੇ ਬਹੁਤ ਸਾਰੇ ਕਿਸਾਨ ਆ ਜਿਹੜੇ ਕਿ ਪਰਾਲੀ ਨੂੰ ਖਾਦ ਦੀ ਤਰ੍ਹਾਂ ਵਰਤਦੇ ਆ, ਤੇ ਜਿਹੜੇ ਖਾਦ ਦੀ ਤਰ੍ਹਾਂ ਪਰਾਲੀ ਨੂੰ ਵਰਤਦੇ ਆ ਉਹਨਾਂ ਨੂੰ ਅਗਲੀ ਫਸਲ ਦੇ ਵਿੱਚ ਖਾਦ ਘੱਟ ਪਾਉਣੀ ਪੈਂਦੀ ਆ, ਵੀ ਇਹੋ ਜਿਹੇ ਕੇਸ ਹੈਗੇ ਆ। ਪਰ punjab ਸਰਕਾਰ ਤੇ punjab ਦਾ ਐਗਰੀਕਲਚਰ ਜੋ ਮਹਿਕਮਾ ਉਹ ਜਾ ਕੇ ਉਹਨਾਂ ਨੂੰ ਸਟੱਡੀ ਹੀ ਨਹੀਂ ਕਰਦਾ, ਉਹ ਦੱਸਦਾ ਹੀ ਨਹੀਂ ਵੀ ਉਹਨਾਂ ਨੂੰ ਸਟੱਡੀ ਕਰੋ ਕਿ ਇਹ ਪਰਾਲੀ ਨੂੰ ਖੇਤ ਦੇ ਵਿੱਚ ਹੀ ਖਾਦ ਬਣਾ ਕੇ ਵਰਤਣ ਦੇ ਨਾਲ ਕਿਸਾਨਾਂ ਦਾ ਫਾਇਦਾ ਕਿੰਨਾ। ਅਗਲੀ ਗੱਲ, ਪਿੰਡਾਂ ਦੇ ਵਿੱਚ ਸਾਹ ਦੀਆਂ ਬਿਮਾਰੀਆਂ ਇੰਨੇ ਬੱਚਿਆਂ ਨੂੰ ਵੱਧ ਗਈਆਂ, ਉਹਦੇ ਉੱਤੇ ਕੋਈ punjab ਸਰਕਾਰ ਨੇ ਸਰਵੇ ਨਹੀਂ ਕੀਤਾ। ਸਭ ਤੋਂ ਵੱਡੀ ਗੱਲ ਅਸੀਂ ਜਿਹੜੀ ਕੋਰਟ ਨੂੰ ਦਿਖਾਈ ਆ ਕਿ ਇਹ ਬੜੀ ਹੈਰਾਨੀ ਦੀ ਗੱਲ ਆ ਕਿ punjab ਐਗਰੀਕਲਚਰ ਯੂਨੀਵਰਸਿਟੀ ਦਾ ਇਹ ਜਿਹੜਾ ਮੈਨੂਅਲ ਆ, ਉਹਨਾਂ ਦਾ ਪੈਕੇਜ ਆਫ ਪ੍ਰੈਕਟਿਸ ਜਿਹੜਾ ਇਸ਼ੂ ਕਰਦੇ ਆ, ਉਹਦੇ ਵਿੱਚ punjab ਐਗਰੀਕਲਚਰ ਯੂਨੀਵਰਸਿਟੀ ਕਹੀ ਜਾਂਦੀ ਆ ਕਿ ਬਿਮਾਰੀਆਂ, ਤਿੰਨ ਬਿਮਾਰੀਆਂ ਉਹਨਾਂ ਨੇ ਕਿਹਾ, ਸੀਥ ਰੌਟ, ਸਟੈਮ ਰੌਟ ਤੇ ਸੀਥ ਬਲਾਈਟ। ਇਹ ਤਿੰਨੋਂ ਬਿਮਾਰੀਆਂ ਦੇ ਵਿੱਚ ਪਰਾਲੀ ਨੂੰ ਚੰਗੀ ਤਰ੍ਹਾਂ ਜਲਾ ਦਿਓ, ਚੰਗੀ ਤਰ੍ਹਾਂ ਜਲਾ ਦਿਓ ਪਰਾਲੀ ਨੂੰ। ਬਲਕਿ punjab ਯੂਨੀਵਰਸਿਟੀ ਕਹੀ ਜਾਂਦੀ ਆ ਪਰਾਲੀ ਨੂੰ ਜਲਾ ਦਿਓ। ਹੈਂ, ਇਹ ਇਹ ਜਿਹੜੀ ਬਿਮਾਰੀ ਆ ਨਾ ਤਕਰੀਬਨ ਤਕਰੀਬਨ ਅੱਸੀ ਪਰਸੈਂਟ ਨੂੰ ਲੱਗਦੀ ਆ, ਜਿਹੜੇ ਕਿ ਆਪਾਂ ਕੱਦੂ ਕਰਦੇ ਆ, ਕੱਦੂ ਵਾਲੇ ਦੇ ਵਿੱਚ ਬਹੁਤ ਹੀ ਕਾਮਨ ਆ। ਪਰ ਇਹ ਆ ਮਤਲਬ ਕਿ ਅਸੀਂ ਦੋ ਹਜ਼ਾਰ ਬਾਰਾਂ ਦਾ ਮੈਨੂਅਲ ਨਾਲ ਲਗਾਇਆ, ਪਰ ਆ ਸਾਡੇ ਕੋਲ ਆ ਦੇਖੋ ਆ ਜਿਹੜਾ ਹੈਗਾ ਨਾ ਇਹ ਦੋ ਹਜ਼ਾਰ ਵੀਹ ਦਾ ਆ ਸੀ, punjab punjab ਯੂਨੀਵਰਸਿਟੀ ਦਾ ਇਸ਼ੂ ਕੀਤਾ ਵਾ ਆ ਦੋ ਹਜ਼ਾਰ ਵੀਹ। ਆ ਦੇਖੋ ਇਹ ਦੋ ਹਜ਼ਾਰ ਅਠਾਰਾਂ ਤੋਂ ਦੋ ਹਜ਼ਾਰ ਵੀਹ ਦਾ ਮੈਨੂਅਲ ਆ, ਦੋ ਹਜ਼ਾਰ ਵੀਹ ਦਾ। ਇਹਦੇ ਵਿੱਚ ਆ ਹੈ ਪੰਨਾ ਨੰਬਰ ਇੱਕ ਸੌ ਅਠਾਰਾਂ ਤੇ ਪੰਨਾ ਨੰਬਰ ਇੱਕ ਸੌ ਅਠਾਰਾਂ ਤੇ ਆ ਮੈਂ ਪੜ੍ਹ ਰਿਹਾ ਜੀ, ਆ ਸੀਥ ਬਲਾਈਟ, ਜਿਨ੍ਹਾਂ ਥੋੜੀਆਂ ਵਿੱਚ ਬਿਮਾਰੀ ਦਾ ਹੱਲਾ ਹੋਇਆ ਹੋਵੇ, ਫਸਲ ਵੱਢਣ ਤੋਂ ਬਾਅਦ ਉਹਨਾਂ ਨੂੰ ਪਰਾਲੀ ਤੇ ਪਰਾਲੀ ਤੇ ਮੁੱਢਾਂ ਨੂੰ ਚੰਗੀ ਤਰ੍ਹਾਂ ਸਾੜ ਦਿਓ। ਦੋ ਹਜ਼ਾਰ ਵੀਹ 'ਚ ਕਹੀ ਜਾਂਦੇ ਆ, ਸੁਪਰੀਮ ਕੋਰਟ ਐਨਜੀਟੀ ਕਹੀ ਜਾਂਦੇ ਆ, ਜਿਹੜੇ ਕਿਸਾਨ ਸਾੜਦੇ ਆ ਉਹਨਾਂ ਦੇ ਉੱਤੇ ਕੇਸ ਦਰਜ ਕਰੋ, ਉਹਨਾਂ ਨੂੰ ਜੇਲ੍ਹ ਕਰੋ, ਉਹਨਾਂ ਨੂੰ ਫਾਈਨ ਕਰੋ। ਤੇ ਪੰਜਾਬ ਯੂਨੀਵਰਸਿਟੀ ਐਗਰੀਕਲਚਰ ਯੂਨੀਵਰਸਿਟੀ ਕਹੀ ਜਾਂਦੀ ਆ ਜੀ ਇਹਨੂੰ ਚੰਗੀ ਤਰ੍ਹਾਂ ਸਾੜ ਦਿਓ। ਆਹ ਲਓ ਜੀ, ਸੀਥ ਰੋਟ ਸੀਥ ਰੋਟ ਤੇ ਵੀ ਇਹ ਵੀ ਬਿਮਾਰੀ ਵਾਲੇ ਖੇਤ ਦੀ ਪਰਾਲੀ ਦਾਣੇ ਝਾੜਨ ਤੋਂ ਪਿੱਛੋਂ ਸਾੜ ਦੇਣੀ ਚਾਹੀਦੀ ਹੈ। ਅਸੀਂ ਅੱਜ ਕੋਰਟ ਨੂੰ ਇਹ ਵੀ ਕਿਹਾ ਵੀ ਆਹ ਦੇਖੋ ਨਾ ਕਿਸਾਨ ਕੀ ਕਰਨ, ਤੁਹਾਡੀ ਮੰਨਣ ਕਿ ਉਹਨਾਂ ਦੀ ਮੰਨਣ। ਨਾਲ ਦੀ ਨਾਲ ਇੱਕ ਗੱਲ ਇਹ ਵੀ ਅਸੀਂ ਕੋਰਟ ਨੂੰ ਇਹ ਕਹੀ ਆ ਕਿ ਇਹ ਜਿਹੜੀ ਰੈਕਮੈਂਡੇਸ਼ਨ ਆ ਇਹਨਾਂ ਦੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੀ ਗਲਤ ਆ, ਕਿਉਂਕਿ ਇਹ ਜਿਹੜੀ ਬਿਮਾਰੀ ਆ ਕਣਕ ਤੇ ਅਸਰ ਨਹੀਂ ਕਰਦੀ, ਅਗਲੇ ਸਾਲ ਝੋਨੇ ਦੀ ਫਸਲ ਤੱਕ ਇਹ ਇਹਦੇ ਜਰਮ ਜਿਉਂਦੇ ਨਹੀਂ ਰਹਿੰਦੇ, ਮਈ ਦੇ ਵਿੱਚ ਇੰਨੀ ਗਰਮੀ ਪੈਂਦੀ ਆ ਮਰ ਜਾਂਦੇ ਆ। ਕਿਉਂ ਇਹ ਕਿਸਾਨਾਂ ਨੂੰ ਗੁੰਮਰਾਹ ਕਰ ਰਿਹਾ, ਕਿਉਂ ਪੁੱਠੇ ਪਾਸੇ ਨੂੰ ਪਾ ਰਹੇ ਆ? ਵੀ ਇਹ ਚੀਜ਼ਾਂ ਦੇ ਉੱਤੇ ਧਿਆਨ ਦੇਣ, ਇਹਨਾਂ ਨੂੰ ਇੱਦਾਂ ਤੇ ਧਿਆਨ ਦੇਣ ਦੀ ਲੋੜ ਆ। ਤੇ ਦੂਜੀ ਗੱਲ, ਹਰਿਆਣਾ ਜੇ ਇੱਕ ਹਜ਼ਾਰ ਰੁਪਈਆ ਦੇ ਸਕਦਾ ਆਪਣੇ ਕਿਸਾਨਾਂ ਨੂੰ ਤਾਂ ਪੰਜਾਬ ਕਿਉਂ ਨਹੀਂ ਦਿੰਦਾ? ਪੰਜਾਬ ਵੀ ਤਾਂ ਦਵੇ ਨਾ, ਕਿਸਾਨਾਂ ਨੂੰ ਦਵੇ। ਔਰ ਜਿਹੜੇ ਕਿਸਾਨ ਆ, ਛੋਟੇ ਕਿਸਾਨ ਆ, ਜੇ ਉਹ ਕਹਿੰਦੇ ਜੀ ਅਸੀਂ ਮਸ਼ੀਨਰੀ ਨੂੰ ਐਡੀ ਸਬਸਿਡੀ ਦਿੱਤੀ, ਹੁਣ ਜਿਹੜੀ ਮਸ਼ੀਨਰੀ ਆ ਉਹ ਤਾਂ ਬੜੀ ਮਹਿੰਗੀ ਮਹਿੰਗੀ ਮਸ਼ੀਨਰੀ ਆ, ਉਹ ਜਾਂ ਤਾਂ ਵੱਡੇ ਕਿਸਾਨ ਖਰੀਦਣਗੇ ਜਾਂ ਫਿਰ ਇਹ ਜਿਹੜੇ ਕੋਈ ਮਸ਼ੀਨਰੀ ਖਰੀਦ ਕੇ ਅੱਗੇ ਜਾ ਕੇ ਠੇਕੇ ਤੇ ਕਰਦੇ ਆ ਉਹ ਉਹ ਕਰਨਗੇ। ਕਿਸਾਨਾਂ ਨੂੰ ਤਾਂ ਇਹਨੂੰ ਮਸ਼ੀਨਰੀ ਨੂੰ ਕਿਰਾਏ ਤੇ ਲੈਣ ਦੇ ਵਾਸਤੇ ਦੋ ਢਾਈ ਹਜ਼ਾਰ ਰੁਪਈਆ ਕਿੱਲੇ ਦਾ ਦੇਣਾ ਪੈਂਦਾ, ਕਿਸਾਨਾਂ ਨੂੰ ਤਾਂ ਆਪਣੇ ਜੇਬ ਚੋਂ ਦੇਣਾ ਪੈਂਦਾ, ਕਿਸਾਨਾਂ ਨੂੰ ਇਹਦਾ ਕੀ ਫਾਇਦਾ ਇਸ ਚੀਜ਼ ਦਾ? ਤੇ ਇਹ ਗੱਲਾਂ ਅਸੀਂ ਕਹੀਆਂ ਕਿ ਪੰਜਾਬ ਸਰਕਾਰ ਨੂੰ ਇਹ ਚੀਜ਼ਾਂ ਧਿਆਨ ਵਿੱਚ ਰੱਖਣੀਆਂ ਚਾਹੀਦੀਆਂ ਔਰ ਇਹ ਪੰਜਾਬ ਤੇ ਸੈਂਟਰ ਸਰਕਾਰ ਨੂੰ ਦੋਨਾਂ ਨੂੰ ਇਹ ਸੋਚਣਾ ਚਾਹੀਦਾ ਕਿ ਜਿਹੜੇ ਕਿਸਾਨ ਆ, ਛੋਟੇ ਕਿਸਾਨ ਆ, ਉਹਨਾਂ ਨੂੰ ਤੁਸੀਂ ਦੋ ਹਜ਼ਾਰ ਰੁਪਈਆ ਪਰ ਏਕੜ ਦਾ ਦਿਓ ਤਾਂ ਕਿ ਉਹ ਪਰਾਲੀ ਨੂੰ ਨਾ ਸਾੜਨ, ਉਹ ਪਰਾਲੀ ਨੂੰ ਵਿੱਚੇ ਹੀ ਵਾਹੁਣ ਤੇ ਵਿੱਚੇ ਵਾਹ ਕੇ ਨਾਲ ਦੀ ਨਾਲ ਇਹਦੇ ਫਾਇਦੇ ਦੱਸੋ ਕਿ ਫਾਇਦੇ ਕਿੰਨੇ ਕਿੰਨੇ ਆ, ਉਹ ਚੀਜ਼ ਦੱਸੀਆਂ ਜਾਣ। ਉਹਦੇ ਵਾਸਤੇ ਜੱਜ ਸਾਹਿਬ ਨੇ ਹੁਣ ਆਰਡਰ ਆਏਗਾ, ਆਰਡਰ ਦੇ ਵਿੱਚ ਫਿਰ ਉਹਨਾਂ ਨੇ ਕਿਹਾ ਕਿ ਅਸੀਂ ਜਲਦੀ ਰੱਖਾਂਗੇ ਸਤੰਬਰ ਤੋਂ, ਕਿਉਂਕਿ ਪਰਾਲੀ ਦਾ ਝੋਨੇ ਨੂੰ ਵੱਢਣ ਦਾ ਸੀਜ਼ਨ ਸ਼ੁਰੂ ਹੋ ਜਾਣਾ, ਤੇ ਉਹਨਾਂ ਨੇ ਕਿਹਾ ਉਸ ਤੋਂ ਪਹਿਲਾਂ ਪਹਿਲਾਂ ਅਸੀਂ ਡਾਇਰੈਕਸ਼ਨ ਦੇ ਕੇ ਤੇ ਪੰਜਾਬ ਸਰਕਾਰ ਤੋਂ ਇੱਕ ਇਹਦੇ ਤੇ ਹੁਣ ਐਕਟੀਵਿਟੀ ਜੋ ਕੰਮ ਜੋ ਕਰਨੇ ਚਾਹੀਦੇ ਆ ਉਹ ਕਰਵਾਵਾਂਗੇ।
ਸਰ, ਤਰੀਕ ਕੋਈ ਦਿੱਤੀ ਹੈ ਅਗਲੀ, ਕਦੋਂ ਇਸ ਤੇ ਹੀਅਰਿੰਗ ਹੋਏਗੀ?
ਆਰਡਰ ਡਿਟੇਲ ਆਏਗਾ, ਉਹਦੇ ਵਿੱਚ ਡੇਟ ਆਏਗੀ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।